ਦੋਸਤੋ, ਅੱਜ ਦੇ ਦੋ ਵੱਡੇ ਮੁੱਦੇ ਨੇ ਜਿਸ ਤੇ ਆਪਾਂ ਚਰਚਾ ਕਰਾਂਗੇ ਆਜ਼ਾਦ ਜੀ ਨਾਲ। ਆਜ਼ਾਦ ਜੀ, ਪਹਿਲਾਂ ਮੇਰਾ ਇਹ ਸਵਾਲ ਆ, ਬਠਿੰਡਾ ਦੇ ਇੱਕ ਇਲਾਕਾ ਜਿਹੜਾ ਸੰਦੋਹਾ, ਉੱਥੋਂ ਦੇ ਵਿਅਕਤੀ ਨੇ ਆਪਣੀ ਵਾਈਫ ਨੂੰ ਚੌਦਾਂ ਵਾਰੀ ਆਈਲੈਟਸ ਕਰਾਇਆ, ਪਰ ਉਹ ਤੋਂ ਕਲੀਅਰ ਨਹੀਂ ਹੋਇਆ। ਫਿਰ ਉਹਨੂੰ ਯੂਕੇ ਭੇਜਿਆ ਪੰਜਾਹ ਲੱਖ ਦੇ ਕਰੀਬ, ਤੇ ਜਦੋਂ ਆਪ ਉਹ ਖੁਦ ਉੱਥੇ ਜਾ ਕੇ ਪਹੁੰਚਿਆ ਤਾਂ ਉਹਨੇ ਦੇਖਿਆ ਵੀ ਕੁੜੀ ਬਦਲ ਚੁੱਕੀ ਸੀ। ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਇਹ ਜਿਹੜੀ ਘਟਨਾ ਵਾਪਰੀ ਆ, ਬੜੀ ਹੀ ਮੰਦਭਾਗੀ ਤੇ ਦਰਦਨਾਕ ਘਟਨਾ ਇਹ ਕਿ ਇੱਕ ਗੱਭਰੂ ਪੁੱਤ ਦੀ ਜਾਨ ਚਲੀ ਗਈ ਹੈ। ਜਦੋਂ ਚੌਦਾਂ ਵਾਰ ਆਈਲੈਟਸ ਕਰਾਇਆ ਪਹਿਲਾਂ ਤਾਂ ਉਹਨੇ ਆਪਣੀ ਪਤਨੀ ਨੂੰ, ਜਿਹਦੀ ਇੱਛਾ ਸੀ ਕਿ ਮੈਂ ਵਿਦੇਸ਼ ਜਾਣਾ, ਮੈਂ ਬਾਹਰ ਜਾਣਾ, ਉਹਨੇ ਉਹਦੀ ਇੱਛਾ ਪੂਰੀ ਕਰਨ ਦੇ ਲਈ ਚੌਦਾਂ ਵਾਰ ਆਈਲੈਟਸ ਕਰਾਇਆ ਔਰ ਫਿਰ ਜਦ ਨਹੀਂ ਕਲੀਅਰ ਹੋਇਆ ਤਾਂ ਕਿਸੇ ਤਰੀਕੇ ਨਾਲ ਉਹਦਾ ਪਰਿਵਾਰ ਦੱਸ ਰਿਹਾ ਕਿ ਪੰਜਾਹ ਲੱਖ ਰੁਪਏ ਦੇ ਕਰੀਬ ਰੁਪਈਆ ਲਾ ਕੇ, ਅੱਧਾ ਕਿੱਲਾ ਜ਼ਮੀਨ ਵੀ ਵੇਚ ਕੇ ਤੇ ਉਹਨੇ ਆਪਣੀ ਪਤਨੀ ਨੂੰ ਬਾਹਰ ਭੇਜਿਆ। ਤੇ ਜਦੋਂ ਉਹ ਉਹਦੇ ਮਗਰ ਗਿਆ, ਉੱਥੇ ਜਾ ਕੇ ਜੋ ਉਹਨੇ ਦੇਖਿਆ ਕਿ ਕਿੱਦਾਂ ਉਹ ਸਭ ਕੁਝ ਬਦਲ ਚੁੱਕੀ ਹੈ, ਉਹ ਸਭ ਕੁਝ ਕਰਨ ਵਾਲੇ ਨੂੰ ਭੁੱਲ ਚੁੱਕੀ ਹੈ, ਤਾਂ ਉਹ ਮੁੰਡੇ ਉੱਥੇ ਜਾ ਕੇ ਉਹਨੂੰ ਆਪਣੀ ਜਾਨ ਖਤਮ ਕਰਨੀ ਪਈ ਹੈ। ਹੁਣ ਜਿਹੜੀ ਇਹ ਘਟਨਾ ਹੈ ਨਾ ਜੀ, ਇਹ ਇੱਕ ਘਟਨਾ ਨਹੀਂ ਹੈ, ਇਹ ਪੂਰਾ ਇੱਕ ਵਰਤਾਰਾ ਹੈ। ਇਹ ਇਸ ਦੌਰ ਦੀ ਇੱਕ ਬਹੁਤ ਹੀ ਕੌੜੀ ਸੱਚਾਈ ਹੈ, ਇੱਕ ਦਰਦਨਾਕ ਹਕੀਕਤ ਹੈ। ਕਿਉਂਕਿ ਤੁਸੀਂ ਦੇਖੋ, ਇਸ ਦੌਰ ਦੇ ਵਿੱਚ ਨਾ ਮਨੁੱਖ ਮਨੁੱਖ ਨਹੀਂ ਰਹਿ ਚੱਲੇ। ਇਸ ਦੌਰ ਦੇ ਵਿੱਚ ਮਨੁੱਖ ਇੱਕ ਮਸ਼ੀਨ ਬਣਦੇ ਜਾ ਰਹੇ ਨੇ। ਮਨੁੱਖਾਂ ਦੇ ਅੰਦਰੋਂ ਪਿਆਰ, ਸਤਕਾਰ, ਭਾਵਨਾਵਾਂ, ਜਜ਼ਬਾਤ, ਮੋਹ, ਮੁਹੱਬਤ, ਵਫਾਦਾਰੀਆਂ ਖਤਮ ਹੋ ਰਹੀਆਂ ਨੇ। ਕੱਲੇ ਇੱਕ ਇਸ ਘਟਨਾ ਦੀ ਗੱਲ ਨਹੀਂ, ਤੁਸੀਂ ਸਮੁੱਚੇ ਸਾਡੇ ਸਮਾਜ ਨੂੰ ਦੇਖੋ, ਇਸ ਪੂੰਜੀਵਾਦੀ ਸਿਸਟਮ ਦੇ ਅੰਦਰ ਮੈਂ ਜਿੰਨੇ ਭੈਣਾਂ ਭਰਾ ਦੇਖ ਰਹੇ ਨੇ ਉਹਨਾਂ ਨੂੰ ਅੱਜ ਬੇਨਤੀ ਕਰਾਂਗਾ, ਗੌਰ ਨਾਲ ਸਮਝੋ। ਰਾਜਨੀਤਿਕ ਪ੍ਰਬੰਧ ਵੱਖ-ਵੱਖ ਕਿਸਮਾਂ ਦੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਇੱਕ ਸਿਸਟਮ ਹੈ ਪੂੰਜੀਵਾਦੀ ਸਿਸਟਮ, ਜਿਹੜਾ ਇਸ ਟਾਈਮ ਸਾਡੇ ਦੇਸ਼ ਦੇ ਵਿੱਚ ਚੱਲ ਰਿਹਾ। ਔਰ ਇਸ ਸਿਸਟਮ ਦੇ ਵਿੱਚ ਹਰ ਦਿਮਾਗ ਦੇ ਅੰਦਰ ਪੂੰਜੀ ਮੁੱਖ ਹੋ ਜਾਂਦੀ ਹੈ ਔਰ ਸਿਸਟਮ ਜਿਹੜਾ ਹੈ ਉਹ ਸਮਾਜ ਦੇ ਲੋਕਾਂ ਦੇ ਅੰਦਰੋਂ ਜਿਹੜਾ ਮਨੁੱਖ ਹੈ, ਜਿਹੜਾ ਇਨਸਾਨ ਹੈ, ਉਹਨੂੰ ਖਤਮ ਕਰ ਦਿੰਦਾ। ਜਿਹੜੀ ਇਹ ਘਟਨਾ ਵਾਪਰੀ ਹੈ ਕਿ ਪਤਨੀ ਉੱਥੇ ਜਾ ਕੇ ਬਦਲ ਗਈ, ਮਤਲਬ ਜੇ ਉਹਦੇ ਅੰਦਰ ਦਾ ਮਨੁੱਖ ਜਿਉਂਦਾ ਹੁੰਦਾ ਤਾਂ ਕੀ ਇੰਜ ਹੋ ਸਕਦਾ ਹੈ? ਅੰਦਰ ਦਾ ਮਨੁੱਖ ਜਿਉਂਦਾ ਹੋਵੇ ਤਾਂ ਜੇ ਕੋਈ ਵਿਅਕਤੀ ਕਿਸੇ ਨੂੰ ਇੰਨਾ ਮੋਹ ਕਰੇ, ਇੰਨਾ ਪਿਆਰ ਕਰੇ, ਇੰਨੀ ਮੁਹੱਬਤ ਕਰੇ, ਉਹਦੇ ਵਾਸਤੇ ਉਹ ਸਭ ਕੁਝ ਕਰੇ ਜਿਵੇਂ ਉਹ ਮੁੰਡੇ ਨੇ ਕੀਤਾ, ਉਹ ਪੰਜਾਹ ਲੱਖ ਰੁਪਈਆ ਫੂਕ ਕੇ ਉਹਨੂੰ ਬਾਹਰ ਭੇਜਦਾ, ਤਾਂ ਉੱਥੇ ਜਾ ਕੇ ਉਹ ਕੁੜੀ ਜਿੱਦਾਂ ਮੌਸਮ ਵਾਂਗੂ ਬਦਲ ਗਈ। ਜਿੱਦਾਂ ਇਹ ਗੱਲ ਆ ਰਹੀ ਹੈ, ਉਹਦਾ ਪਰਿਵਾਰ ਕਹਿ ਰਿਹਾ ਜਾਂ ਸੁਸਾਈਡ ਕਰਨ ਤੋਂ ਪਹਿਲਾਂ ਉਹ ਮੁੰਡੇ ਨੇ ਜੋ ਬਿਆਨ ਕੀਤਾ ਹੈ, ਤਾਂ ਕੀ ਉਹਦੇ ਅੰਦਰ ਦਾ ਜੇ ਮਨੁੱਖ ਜਿਉਂਦਾ ਹੁੰਦਾ ਤਾਂ ਉਹ ਇੰਜ ਕਰ ਸਕਦੀ ਸੀ? ਔਰ ਇਹ ਪਹਿਲੀ ਘਟਨਾ ਨਹੀਂ ਹੈ, ਪਹਿਲਾਂ ਵੀ ਇੰਜ ਬਹੁਤ ਵਾਰ ਵਾਪਰਿਆ। ਇਹਦੀਆਂ ਚਾਰ ਪੰਜ ਇਹਦੇ ਮੁੱਖ ਕਾਰਨ ਨੇ। ਪਹਿਲਾ ਕਾਰਨ ਤਾਂ ਹੈ ਕਿ ਰਾਜ ਪ੍ਰਬੰਧ ਨੇ ਸਾਡੇ ਸਾਰਿਆਂ ਦੇ ਅੰਦਰੋਂ ਅੰਦਰਲਾ ਮਨੁੱਖ ਮਾਰਨਾ ਸ਼ੁਰੂ ਕਰਤਾ। ਸਾਡੇ ਅੰਦਰ ਦੀਆਂ ਭਾਵਨਾਵਾਂ, ਜਜ਼ਬਾਤ, ਸਾਡੇ ਮੋਹ, ਪਿਆਰ, ਮੁਹੱਬਤ ਖਤਮ ਕਰਤੇ ਨੇ। ਮਨੁੱਖ ਨੂੰ ਮਸ਼ੀਨ ਬਣਾਤਾ ਔਰ ਮਸ਼ੀਨ ਬਣਿਆ ਮਨੁੱਖ ਆ ਜਿਹੜਾ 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 ਇੱਕ ਪੱਥਰ ਵਾਂਗ, ਇੱਕ ਲੋਹੇ ਦੀ ਬੇਜਾਨ ਮਸ਼ੀਨ ਵਾਂਗ ਹੋ ਗਿਆ। ਉਹਦੇ ਅੰਦਰ ਸਵਾਰਥ, ਲਾਲਚ, ਸੈਲਫ ਕੇਂਦਰਿਤਪੁਣਾ ਭਾਰੂ ਹੋ ਗਿਆ। ਸਾਡੇ ਸਾਰੇ ਸਮਾਜ 'ਚ ਇਹ ਵਰਤਾਰਾ ਵਾਪਰ ਰਿਹਾ ਕਿ ਮਨੁੱਖ ਜਿਹੜੇ ਨੇ ਲਾਲਚੀ, ਸਵਾਰਥੀ, ਬੇਈਮਾਨ, ਧੋਖੇਬਾਜ਼ ਔਰ ਸਿਰਫ ਸੈਲਫਿਸ਼ ਹੋ ਗਏ ਨੇ। ਆਪਣੇ ਆਪ ਬਾਰੇ ਸੋਚਣਾ ਇਹੀ ਇੱਕੋ ਇੱਕ ਮਕਸਦ ਜਿਹੜਾ ਹੈ ਇਸ ਪੂੰਜੀਵਾਦੀ ਦੌਰ ਦੇ ਵਿੱਚ ਮਨੁੱਖ ਦਾ ਬਣਦਾ ਜਾ ਰਿਹਾ ਹੈ ਔਰ ਇਹ ਸਾਰਾ ਕੁਝ ਇਹ ਜਿਹੜਾ ਸਿਸਟਮ ਆ ਉਹ ਪੈਦਾ ਕਰ ਰਿਹਾ ਹੈ। ਔਰ ਜਿਹੜੀ ਇਹ ਘਟਨਾ ਵਾਪਰੀ ਹੈ, ਤੁਸੀਂ ਸੋਚੋ ਭੈਣੋ ਭਰਾਓ, ਤੁਸੀਂ ਸੋਚ ਕੇ ਦੇਖੋ ਕਿ ਇੱਕ ਵਿਅਕਤੀ ਨੇ ਕਿਸੇ ਲਈ ਇੰਨਾ ਕੀਤਾ, ਉਹ ਬਦਲ ਕਿਵੇਂ ਸਕਦਾ? ਪਰ ਇੱਥੇ ਸ਼ਾਇਦ ਉਹ ਇੱਕ ਸ਼ਾਇਰ ਨੇ ਲਿਖਿਆ ਨਾ ਕਿ ਪੱਥਰਾਂ ਦੇ ਪੱਥਰਾਂ ਦੇ ਸ਼ਹਿਰ ਵਿੱਚ ਪੱਥਰ ਮੈਂ ਹੋ ਗਿਆ। ਉਹ ਗੱਲ ਹੈ ਮਿੱਤਰੋ, ਇਹ ਪੱਥਰਾਂ ਦਾ ਦੌਰ ਹੈ, ਇੱਥੇ ਮਨੁੱਖ ਮਨੁੱਖ ਨਹੀਂ ਰਹਿ ਚੱਲੇ, ਪੱਥਰ ਬਣਦੇ ਜਾ ਰਹੇ ਅਸੀਂ ਸਾਰੇ। ਰਿਸ਼ਤਿਆਂ ਨਾਤਿਆਂ ਦੇ ਵਿੱਚ ਕੋਈ ਪਿਆਰ, ਸਤਿਕਾਰ, ਮੁਹੱਬਤ, ਪਿਆਰ ਤੁਹਾਨੂੰ ਕਿਤੇ ਨਜ਼ਰ ਨਹੀਂ ਆਏਗਾ। ਹਰ ਰਿਸ਼ਤਾ ਇੱਕ ਸਵਾਰਥ ਦੇ ਉੱਪਰ, ਇੱਕ ਇੱਕ ਸੈਲਫਿਸ਼ਨੈਸ ਦੇ ਉੱਪਰ ਖੜਦਾ ਜਾ ਰਿਹਾ ਔਰ ਇਸੇ ਦੇ ਵਿੱਚੋਂ ਹੀ ਇਹ ਜਿਹੜਾ ਸਾਰਾ ਕੁਝ ਉਹ ਨਿਕਲ ਰਿਹਾ। ਔਰ ਇਹਦੇ ਕਈ ਕਾਰਨ ਹੋਰ ਵੀ ਨੇ। ਜਿਵੇਂ ਪਹਿਲੀ ਗੱਲ ਤਾਂ ਸਾਡੇ ਵਰਗੇ ਦੇਸ਼ ਦੇ ਅੰਦਰ ਮੁੰਡੇ ਕੁੜੀਆਂ ਜਿੱਥੇ ਆਪਣੀ ਮਰਜ਼ੀ ਨਾਲ ਆਪਣਾ ਜੀਵਨ ਸਾਥੀ ਜਿਹਨੂੰ ਬਣਾਉਣਾ ਚਾਹੁੰਦੇ ਨੇ, ਸਾਡਾ ਸਮਾਜ ਪੜ੍ਹੇ ਲਿਖੇ ਹੋਣ ਦਾ ਦਿਖਾਵਾ ਤਾਂ ਕਰਦਾ, ਪਰ ਅਜੇ ਵੀ ਇੱਥੋਂ ਤੱਕ ਨਹੀਂ ਪਹੁੰਚਿਆ ਕਿ ਜਿਹਨੇ ਸਾਰੀ ਉਮਰ ਕੱਟਣੀ ਹੈ ਜੀਵਨ ਸਾਥੀ ਉਹਦੀ ਮਰਜ਼ੀ ਦਾ, ਉਹਦੀ ਪਸੰਦ ਦਾ ਹੋਣਾ ਚਾਹੀਦਾ। ਅਜੇ ਵੀ ਸਾਡੀ ਅਨਪੜ੍ਹਤਾ, ਸਾਡੀ ਰੂੜੀਵਾਦਤਾ, ਕਈ ਰੂੜੀਵਾਦੀਆਂ ਨੂੰ ਮੇਰੀ ਗੱਲ ਠੀਕ ਨਹੀਂ ਲੱਗਣੀ, ਅਜੇ ਵੀ ਸਾਡੇ ਅੰਦਰ ਉਹ ਸੋਚ ਭਾਰੂ ਹੈ ਕਿ ਨਹੀਂ, ਜਿਹੜੀ ਕੁੜੀ ਜਾਂ ਮੁੰਡੇ ਨੇ ਜੀਵਨ ਸਾਥੀ ਬਣਨਾ ਹੈ, ਮਰਜ਼ੀ ਉਹਨਾਂ ਦੀ ਨਹੀਂ, ਮਰਜ਼ੀ ਤਾਂ ਦੂਜਿਆਂ ਦੀ ਹੋਣੀ ਚਾਹੀਦੀ ਆ। ਮੈਨੂੰ ਲੱਗਦਾ ਇਹ ਰੂਲ ਬਿਲਕੁਲ ਗਲਤ ਆ। ਪਹਿਲਾ ਸਾਰਾ ਸਿਆਪਾ ਇੱਥੋਂ ਪੈਂਦਾ। ਜਦੋਂ ਪਸੰਦ ਦਾ ਜੀਵਨ ਸਾਥੀ ਨਹੀਂ ਹੁੰਦਾ ਤਾਂ ਫਿਰ ਪਸੰਦ ਆਪਣੀ ਅੰਦਰ ਢੂੰਡਣ ਦਾ ਇੱਕ ਉਹ ਰਹਿ ਜਾਂਦੀ ਹੈ ਸ਼ੰਕਾ।
ਫਿਰ ਦੂਜੇ ਨੰਬਰ ਤੇ ਮੈਂ ਜਿਹੜੀ ਗੱਲ ਕੀਤੀ ਹੈ ਕਿ ਮੌਜੂਦਾ ਦੌਰ ਦੇ ਅੰਦਰ ਜਿਹੜਾ ਸਵਾਰਥ ਹੈ, ਲਾਲਚ ਹੈ, ਬੇਈਮਾਨੀ ਹੈ, ਜਿਹੜਾ ਸੈਲਫਿਸ਼ਨੈਸ ਹੈ, ਉਹ ਭਾਰੂ ਹੋ ਚੁੱਕੀ ਹੈ। ਔਰ ਜਦੋਂ ਬਾਹਰਲੇ ਦੇਸ਼ਾਂ ਵੱਲ ਸਾਡੇ ਮੁੰਡੇ ਕੁੜੀਆਂ ਜਾਂਦੇ ਨੇ, ਉੱਥੇ ਜਦੋਂ ਖੁੱਲਾ ਮਾਹੌਲ ਮਿਲਦਾ ਹੈ, ਇੱਥੇ ਸਾਡੇ ਸਮਾਜ ਦੇ ਜਿਹੜੇ ਨਿਯਮ ਨੇ ਉਹ ਜਗੀਰੂ ਨੇ, ਉਹ ਫਿਊਡਲ ਨੇ, ਜਿੱਥੇ ਖੁੱਲ ਕੇ ਜਿਉਣ ਦੀ ਆਜ਼ਾਦੀ ਨਹੀਂ ਹੈ। ਜਦੋਂ ਉੱਥੇ ਉਹ ਸਾਰਾ ਕੁਝ ਮਿਲਦਾ ਤਾਂ ਫਿਰ ਜਿਹੜੀ ਇੱਕ ਹੱਦ ਹੋਣੀ ਚਾਹੀਦੀ ਆ, ਜਿਹੜੇ ਇੱਕ ਨਿਯਮ ਹੋਣੇ ਚਾਹੀਦੇ ਆ, ਉਹ ਵੀ ਤੋੜ ਦਿੱਤੇ ਜਾਂਦੇ ਨੇ। ਜੇ ਕਿਸੇ ਵਿਅਕਤੀ ਨੂੰ ਜਿੰਨੀ ਜਾਇਜ਼ ਆਜ਼ਾਦੀ ਚਾਹੀਦੀ ਹੈ ਉਹ ਨਾ ਦਿੱਤੀ ਜਾਵੇ, ਉਹਨੂੰ ਕੈਦ ਰੱਖਿਆ ਜਾਵੇ, ਤੇ ਜਦੋਂ ਉਹਨੂੰ ਤੁਸੀਂ ਜਾਇਜ਼ ਆਜ਼ਾਦੀ ਵੀ ਦਿਓਗੇ ਫਿਰ ਉਹ ਉਸ ਤੋਂ ਕਿਤੇ ਵੱਧ ਕੇ ਗਾਂਹ ਚਲਾ ਜਾਏਗਾ। ਸੋ ਇਹ ਵਰਤਾਰਾ ਉੱਥੇ ਜਾ ਕੇ ਵਾਪਰਦਾ। ਮੈਨੂੰ ਲੱਗਦਾ ਹੈ ਸ਼ਰਮ ਆਉਣੀ ਚਾਹੀਦੀ ਆ ਇਹੋ ਜਿਹੇ ਮੁੰਡੇ ਤੇ ਇਹੋ ਜਿਹੀਆਂ ਕੁੜੀਆਂ ਨੂੰ। ਬਹੁਤ ਸਾਰੇ ਮੁੰਡੇ ਵੀ ਕਈ ਇਹੋ ਜਿਹੇ ਹੈਗੇ ਨੇ, ਕੁੜੀਆਂ ਵੀ ਨੇ, ਜਿਹੜੇ ਇਸ ਤਰ੍ਹਾਂ ਦੀਆਂ ਘਟਨਾਵਾਂ ਕਰਦੇ ਨੇ। ਮੈਨੂੰ ਲੱਗਦਾ ਕਿ ਜੇਕਰ ਕਿਸੇ ਵਿਅਕਤੀ ਦੇ ਨਾਲ ਤੁਹਾਡਾ ਮਨ ਨਹੀਂ ਹੈ, ਉਹਨੂੰ ਵੈਸੇ ਹੀ ਦੱਸ ਦਿਓ, ਉਹਨੂੰ ਉਜਾੜਨਾ ਜ਼ਰੂਰ ਹੈ, ਉਹਨੂੰ ਤਬਾਹ ਜ਼ਰੂਰ ਕਰਨਾ। ਤੁਸੀਂ ਵੈਸੇ ਹੀ ਉਹਨੂੰ, ਮੰਨ ਲਓ ਉਹ ਕੁੜੀ ਵੈਸੇ ਹੀ ਉਹਨੂੰ ਦੱਸ ਦਿੰਦੀ ਪਹਿਲਾਂ ਹੀ ਕਿ ਬਾਈ ਤੂੰ ਮੇਰੀ ਪਸੰਦ ਨਹੀਂਗਾ, ਜਾਂ ਮੇਰਾ ਤੇਰੇ ਨਾਲ ਮਨ ਨਹੀਂ ਮਿਲਣਾ, ਜਾਂ ਮਤਲਬ ਮੈਂ ਤਾਂ ਅਜੇ ਸੈਟੀਸਫਾਈ ਨਹੀਂ ਆ। ਉਹ ਨਾ ਉੱਜੜਦਾ, ਉਹ ਨਾ ਸਾਰਾ ਕੁਝ ਕਰਦਾ। ਪਰ ਇੱਕ ਗੱਲ ਮੈਂ ਇੱਥੇ ਸਾਫ਼ ਕਹਿ ਦਿਆਂ, ਇਹ ਜਿਹੜਾ ਮੌਜੂਦਾ ਦੌਰ ਆ, ਇਹ ਭਟਕਣ ਦਾ ਦੌਰ ਆ। ਜਿੰਨੇ ਵੀ ਇਹੋ ਜਿਹੇ ਮਨੁੱਖ ਨੇ ਨਾ, ਜਿਹੜੇ ਮਸ਼ੀਨ ਬਣਦੇ ਗਏ ਜਾ ਰਹੇ ਨੇ ਤੇ ਮਸ਼ੀਨਾਂ ਬਣ ਚੁੱਕੇ ਨੇ, ਅਸੀਂ ਸਾਰੇ ਉਹਨਾਂ 'ਚ ਸ਼ਾਮਲ ਆ, ਮੈਂ ਵੀ ਆ। ਸਾਡੇ ਅੰਦਰੋਂ ਭਾਵਨਾਵਾਂ, ਜਜ਼ਬਾਤ ਖਤਮ ਹੋ ਰਹੇ ਨੇ। ਅਸੀਂ ਕਿਤੇ ਵੀ ਜ਼ਿੰਦਗੀ 'ਚ ਸਕੂਨ ਨਹੀਂ ਲੈ ਸਕਦੇ। ਜਦੋਂ ਮਨੁੱਖ ਦੇ ਅੰਦਰ ਹੋਰ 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 ਦੀ ਹੋਰ ਲੱਗੀ ਰਹਿੰਦੀ ਹੈ ਨਾ, ਜਦੋਂ ਮਨੁੱਖ ਐ ਸੋਚਦਾ ਨਾ ਵੀ ਸ਼ਾਇਦ ਉਹਦੇ ਆ ਉਹਦੇ ਤੋਂ ਬਿਹਤਰ ਆ, ਉਹਦੇ ਤੋਂ ਬਿਹਤਰ ਆ, ਉਹਦੇ ਤੋਂ ਬਿਹਤਰ। ਔਰ ਇਸ ਦੌਰ ਦੇ ਅੰਦਰ ਇੱਕ ਹੋਰ ਵੀ ਚੀਜ਼ ਹੈ, ਅਕਲਾਂ ਨਾਲੋਂ ਸ਼ਕਲਾਂ ਭਾਰੂ ਹੋ ਗਈਆਂ ਨੇ। ਇਹ ਵੀ ਇੱਕ ਬਹੁਤ ਵੱਡਾ ਚੀਜ਼ ਹੈਗੀ ਆ ਕਿ ਮਨੁੱਖ ਨੇ ਜਿਹੜੇ ਉਹ ਮਨੁੱਖਾਂ ਨੂੰ ਅਕਲਾਂ ਤੋਂ ਨਹੀਂ ਦੇਖਦੇ, ਸ਼ਕਲਾਂ ਤੋਂ ਦੇਖਦੇ ਨੇ। ਪਸੰਦ ਤੇ ਨਾ ਪਸੰਦ ਦੇ ਪੈਮਾਨੇ ਅਕਲਾਂ ਦੀ ਬਜਾਏ ਸ਼ਕਲਾਂ ਨੇ। ਤੇ ਜਿੰਨੇ ਵੀ ਲੋਕ ਉਹ ਨੇ, ਮੁੰਡੇ ਕੁੜੀਆਂ ਜਿਹੜੇ ਆਪਣੇ ਜੀਵਨ ਸਾਥੀ ਸ਼ਕਲਾਂ ਤੋਂ ਤੈਅ ਕਰਦੇ ਨੇ, ਉਹਨਾਂ ਦੀ ਭਾਲ ਕਦੇ ਨਹੀਂ ਮੁੱਕਦੀ, ਉਹ ਕਦੇ ਸੰਤੁਸ਼ਟ ਨਹੀਂ ਹੁੰਦੇ, ਉਹਨਾਂ ਦੀ ਜ਼ਿੰਦਗੀ 'ਚ ਕਦੇ ਅਮਨ, ਚੈਨ, ਸਕੂਨ, ਸ਼ਾਂਤੀ, ਆਨੰਦ, ਖੁਸ਼ੀ ਆ ਨਹੀਂ ਸਕਦੀ। ਇਹ ਮੇਰਾ ਦਾਅਵਾ ਹੈ, ਕਿਉਂਕਿ ਸ਼ਕਲਾਂ ਤਾਂ ਕਦੀ ਉਹ ਤੇ ਕਦੀ ਉਹ ਤੇ ਕਦੀ ਉਹ, ਸ਼ਕਲਾਂ ਤਾਂ ਵੰਨ ਸਵੰਨੀਆਂ ਦਿਖਦੀਆਂ ਨੇ। ਜਿਹੜੀ ਇੱਕ ਸ਼ਕਲ ਤੇ ਉਹ ਪਹਿਲਾਂ ਡੁੱਲਦੇ ਨੇ, ਫਿਰ ਸ਼ਕਲ ਹੋਰ ਉਦੋਂ ਹੋਰ ਤਰ੍ਹਾਂ ਦੀ ਦਿਖ ਜਾਂਦੀ ਆ, ਉਹਨਾਂ ਨੂੰ ਲੱਗਦਾ ਇਹਦੇ ਨਾਲੋਂ ਤਾਂ ਆਹ ਬਿਹਤਰ ਹੈ। ਤਾਂ ਇਸ ਤਰ੍ਹਾਂ ਇਸ ਭਟਕਣ ਦੇ ਵਿੱਚ ਸਾਡਾ ਯੂਥ ਜਿਹੜਾ ਉਹ ਗਵਾਚ ਗਿਆ।
ਔਰ ਜਿਹੜਾ ਅਸਲੀ ਰਿਸ਼ਤਿਆਂ ਦਾ ਨਿੱਘ ਸੀ, ਰਿਸ਼ਤਿਆਂ ਦੀ ਜਿਹੜੀ ਮਰਿਆਦਾ ਸੀ, ਜਿਹੜਾ ਮੋਹ, ਮੁਹੱਬਤ, ਪਿਆਰ ਦਾ ਸਕੂਨ ਸੀ, ਉਹਦੇ ਤੋਂ ਸਾਡੀ ਜਵਾਨੀ, ਸਾਡਾ ਸਮਾਜ ਦੂਰ ਜਾ ਰਿਹਾ। ਤੁਸੀਂ ਦੇਖੋ, ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਇਹਦੀ ਇਹਦੀ ਜਦ ਤੁਸੀਂ ਜੜ ਫਰੋਲੋਗੇ ਨਾ, ਜੜ ਉਹਦੀ ਇਹੀ ਹੀ ਹੈ। ਜੜ ਇਹੀ ਹੈ ਕਿ ਜਦੋਂ ਅੰਦਰੋਂ ਮਨੁੱਖਤਾ ਖਤਮ ਹੋ ਜੇ, ਇਨਸਾਨੀਅਤ ਖਤਮ ਹੋ ਜੇ, ਮੋਹ ਪਿਆਰ ਦਾ ਜਜ਼ਬਾ, ਜਿਹਨੂੰ ਅਸੀਂ ਜ਼ਮੀਰ ਕਹਿੰਦੇ ਆ। ਜ਼ਮੀਰ ਕੀ ਹੁੰਦੀ ਹੈ? ਬੰਦੇ ਦੇ ਅੰਦਰ ਜਿਹੜੀ ਸੋਚ ਹੁੰਦੀ ਹੈ ਨਾ, ਉਹ ਸੋਚ ਜਦੋਂ ਪੱਕ ਜਾਂਦੀ ਹੈ ਤਾਂ ਉਹਨੂੰ ਕਹਿੰਦੇ ਆ ਮਾਨਸਿਕਤਾ, ਸਾਈਕੀ।